ਜੈ ਮਸੀਹ ਕੀ ਸਭ ਨੂੰ। ਮੈਂ ਪ੍ਰਭੂ ਦਾ ਦਾਸ, ਆਪ ਸਭ ਦਾ ਭਰਾ PASTOR BALRAJ GILL। ਅੱਜ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਇੱਕ ਵਾਰ ਫਿਰ ਗੱਲ ਕਰਾਂਗੇ। ਅੱਜ ਮੈਂ ਤੁਹਾਨੂੰ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚੋਂ ਜੋ ਮਸੀਹ ਜੀਵਨ ਦੇ ਵਿੱਚ, ਜੋ ਬਾਈਬਲ ਦੇ ਵਿੱਚ ਕੁਰਬਾਨੀਆਂ ਹੋਈਆਂ ਨੇ, ਅਸੀਂ ਉਹਨਾਂ ਕੁਰਬਾਨੀਆਂ ਦੇ ਬਾਰੇ ਗੱਲ ਕਰਾਂਗੇ ਕਿ ਪ੍ਰਭੂ ਯਿਸੂ ਮਸੀਹ ਨੂੰ ਜੋ ਮੰਨਦੇ ਨੇ, ਵਿਸ਼ਵਾਸ ਕਰਦੇ ਨੇ, ਉਹ ਪਰਮੇਸ਼ਵਰ ਦੇ ਲਈ ਆਪਣੀ ਜਾਨ ਤੱਕ ਕੁਰਬਾਨ ਕਰ ਦਿੰਦੇ ਨੇ। ਔਰ ਮਸੀਹ ਜ਼ਿੰਦਗੀ ਜਿਹੜੀ ਆ, ਉਹ ਇੱਕ ਤਿਆਗ ਨਾਲ ਭਰੀ ਹੋਈ ਜ਼ਿੰਦਗੀ ਆ। ਮਸੀਹ ਜੀਵਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਦਾ ਤਿਆਗ ਕਰਨਾ ਪੈਂਦਾ ਹੈ ਔਰ ਆਪਣੀ ਜਾਨ ਵੀ ਕੁਰਬਾਨ ਕਰਨੀ ਪੈ ਜਾਂਦੀ ਹੈ ਕਿਸੇ ਵਕਤ। ਤੋ ਇਸੇ ਤਰ੍ਹਾਂ ਬਾਈਬਲ ਦੇ ਵਿੱਚ ਯੋਧੇ ਸੂਰਮੇ ਹੋਏ ਆ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਅੱਜ ਉਹਨਾਂ ਕੁਰਬਾਨੀਆਂ ਦੇ ਬਾਰੇ ਅਸੀਂ ਗੱਲ ਕਰਾਂਗੇ। ਬਾਈਬਲ ਪਵਿੱਤਰ ਸ਼ਾਸਤਰ ਜੋ ਹੈ, ਇਹ ਕੁਰਬਾਨੀਆਂ ਦੇ ਨਾਲ ਭਰੀ ਹੋਈ ਹੈ। ਕਿੰਨੀਆਂ ਕੁਰਬਾਨੀਆਂ, ਕਿੰਨੇ ਯੋਧੇ ਸੂਰਮੇ ਬੱਚੇ ਸ਼ਹੀਦ ਹੋਏ ਆ, ਅਣਗਿਣਤ, ਗਿਣਤੀ ਹੀ ਕੋਈ ਨਹੀਂ ਹੈ। ਆਈਏ ਇੱਕ ਵਚਨ ਨੂੰ ਪੜਾਂਗੇ। ਇਬਰਾਨੀਆਂ ਦੀ ਪੱਤਰੀ ਗਿਆਰਾਂ ਅਧਿਆਏ ਉਸਦਾ ਛੱਤੀ ਵਚਨ ਲਿਖਿਆ ਹੈ, ਸੈਂਤੀ ਵਚਨ। ਉਹ ਪਥਰਾਓ ਕੀਤੇ ਗਏ, ਆਰਿਆਂ ਨਾਲ ਚੀਰੇ ਗਏ, ਤਲਵਾਰਾਂ ਨਾਲ ਵੱਢੇ ਗਏ, ਕੰਗਾਲ ਅਤੇ ਦੁਖੀ ਹੋਏ ਅਤੇ ਜਬਰੀ ਝੱਲਦੇ ਹੋਏ ਭੇਡਾਂ ਤੇ ਬੱਕਰੀਆਂ ਦੀਆਂ ਖੱਲਾਂ ਪਹਿਨੇ ਫਿਰਦੇ, ਮਾਰੇ ਮਾਰੇ ਫਿਰਦੇ ਰਹੇ। ਬਾਈਬਲ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਵਰ ਦੇ ਦਾਸ, ਪਰਮੇਸ਼ਵਰ ਦੀਆਂ ਦਾਸੀਆਂ, ਵਿਸ਼ਵਾਸੀ ਜਨ ਪਥਰਾਓ ਕੀਤੇ ਗਏ, ਯਾਨੀ ਕਿ ਪੱਥਰਾਂ ਦੇ ਨਾਲ ਮਾਰ ਦਿੱਤੇ ਗਏ, ਆਰਿਆਂ ਦੇ ਨਾਲ ਚੀਰੇ ਗਏ, ਜਿਉਂਦੇ ਹੀ, ਕਈ ਜਿਉਂਦੇ ਹੀ ਸਾੜ ਦਿੱਤੇ ਗਏ, ਮਾਰ ਦਿੱਤੇ ਗਏ, ਲੇਕਿਨ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦਾ ਇਨਕਾਰ ਨਹੀਂ ਕੀਤਾ। ਅਸੀਂ ਹੁਣ ਕਈ ਹਜ਼ਾਰਾਂ ਸਾਲ ਪਿੱਛੇ ਚੱਲਾਂਗੇ, ਲੱਖਾਂ ਸਾਲ ਪਿੱਛੇ ਚੱਲਾਂਗੇ। ਅਸੀਂ ਹਜ਼ਰਤ ਮੂਸਾ ਨਬੀ ਦੇ ਬਾਰੇ ਕੂਚ ਦੀ ਪੁਸਤਕ ਦੇ ਵਿੱਚੋਂ ਪੜ੍ਹਦੇ ਹਾਂ। ਜਦ ਇਜ਼ਰਾਈਲ ਮਿਸਰ ਦੇ ਵਿੱਚ ਗੁਲਾਮ ਸੀਗਾ, ਰਾਜਾ ਫਰੌਨ ਦੀ ਗੁਲਾਮੀ ਦੇ ਵਿੱਚ ਸੀਗਾ, ਉਸ ਟਾਈਮ ਤੇ ਕੀ ਵੇਖਦੇ ਸੀ ਕਿ ਜੋ ਇਜ਼ਰਾਈਲ ਸੀਗਾ ਮਿਸਰ ਦੇ ਵਿੱਚ ਬਹੁਤ ਵੱਧ ਗਿਆ, ਜਿਸ ਤੋਂ ਕਿ ਫਿਰੌਨ ਡਰ ਗਿਆ। ਅੱਜ ਵੀ ਮਸੀਹਤ ਜਿਹੜੀ ਆ ਬਹੁਤ ਜ਼ਿਆਦਾ ਵੱਧ ਗਈ ਹੈ। ਮੈਂ ਆਸ਼ਾ ਕਰਦਾ, ਵਿਸ਼ਵਾਸ ਕਰਦਾ ਕਿ ਅਜੇ ਬਹੁਤ ਜ਼ਿਆਦਾ ਵਧਣੀ ਵੀ ਹੈ। ਜਿਵੇਂ ਫਿਰੌਨ ਡਰ ਗਿਆ ਤੇ ਅੱਜ ਵੀ ਕਈ ਲੋਕ ਡਰ ਰਹੇ ਹੈ ਕਿ ਬਹੁਤ ਜ਼ਿਆਦਾ ਵੱਧ ਰਹੇ ਨੇ, ਲੇਕਿਨ ਉਹਨਾਂ ਨੂੰ ਡਰਨ ਦੀ ਆਵਸ਼ਕਤਾ ਨਹੀਂ ਹੈ।
ਮਸੀਹਤ ਦਾ ਵਧਣਾ ਜ਼ਰੂਰੀ ਹੈ। ਜੇਕਰ ਮਸੀਹਤ ਵਧੇਗੀ ਤੇ ਪਿਆਰ ਵਧੇਗਾ, ਮਿਲਾਪ ਵਧੇਗਾ ਔਰ ਪਾਪ ਜੋ ਹੈ ਉਹ ਖਤਮ ਹੋਏਗਾ। ਉਸ ਟਾਈਮ ਤੇ ਜੋ ਮਿਸਰ ਦਾ ਰਾਜਾ ਸੀਗਾ ਫਿਰੌਨ, ਉਹ ਡਰ ਗਿਆ ਕਿ ਇਜ਼ਰਾਈਲ ਜੋ ਹੈ ਮਿਸਰ ਦੇ ਵਿੱਚ ਬਹੁਤ ਵੱਧ ਗਿਆ ਹੈ, ਕਿਤੇ ਐਵੇਂ ਨਾ ਹੋਵੇ ਕਿ ਇਹਨਾਂ ਦੇ ਵਿੱਚੋਂ ਇਹਨਾਂ ਦਾ ਕੋਈ ਰਾਜਾ ਬਣ ਜੇ ਤੇ ਇਹ ਸਾਡੇ ਰਾਜ ਕਰਨ ਤੇ ਅਸੀਂ ਗੁਲਾਮ ਹੋ ਜਾਈਏ। ਉਸ ਟਾਈਮ ਦੇ ਉੱਤੇ ਫਿਰੌਨ ਨੇ ਕੀਤਾ ਕਿ ਇਜ਼ਰਾਈਲ ਨੂੰ, ਮਸੀਹਤ ਨੂੰ ਖਤਮ ਕਰਨ ਦੇ ਲਈ ਇੱਕ ਉਪਰਾਲਾ ਕੀਤਾ। ਉਸਨੇ ਕਿਹਾ ਕਿ ਇਜ਼ਰਾਈਲ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ, ਜੇ ਮੁੰਡਾ ਪੈਦਾ ਹੋਵੇ ਉਹਨੂੰ ਜੰਮਦੇ ਨੂੰ ਮਾਰ ਦਿੱਤਾ ਜਾਵੇ, ਕੁੜੀ ਨੂੰ ਬਚਾ ਲਿਆ ਜਾਵੇ। ਦਾਈਆਂ ਨੂੰ ਹੁਕਮ ਦੇ ਦਿੱਤਾ। ਉਸ ਟਾਈਮ ਦੇ ਉੱਤੇ ਜੋ ਬੱਚਾ ਪੈਦਾ ਹੁੰਦਾ ਸੀਗਾ ਉਸ ਨੂੰ ਨੀਲ ਨਦੀ ਵਿੱਚ, ਦਰਿਆ ਦੇ ਵਿੱਚ ਸੁੱਟ ਦਿੱਤਾ ਜਾਂਦਾ ਸੀ ਜਿਉਂਦੇ ਨੂੰ। ਲੇਕਿਨ ਪਰਮੇਸ਼ਵਰ ਇਜ਼ਰਾਈਲ ਦੇ ਨਾਲ ਸੀਗਾ, ਪਰਮੇਸ਼ਵਰ ਨੇ ਉਹਨਾਂ ਨੂੰ ਬਚਾ ਕੇ ਰੱਖਿਆ। ਮੂਸਾ ਨਬੀ ਦਾ ਜਨਮ ਹੋਇਆ ਔਰ ਮੂਸਾ ਨੂੰ ਪਰਮੇਸ਼ਵਰ ਨੇ ਚੁਣਿਆ। ਮੂਸਾ ਦੇ ਟਾਈਮ ਦੇ ਉੱਤੇ, ਫਿਰੌਨ ਦੇ ਟਾਈਮ ਦੇ ਉੱਤੇ ਲੱਖਾਂ ਦੀ ਤਾਦਾਦ ਦੇ ਵਿੱਚ ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਕੁਰਬਾਨ ਕੀਤਾ ਗਿਆ। ਫਿਰ ਅੱਗੇ ਅਸੀਂ ਦੇਖਦੇ ਚੱਲ ਕੇ ਰਾਜਾ ਨਬੂਕਦਨੇਸਰ ਨੇ ਇਜ਼ਰਾਈਲ ਦੇ ਉੱਤੇ ਅਤਿਆਚਾਰ ਕੀਤਾ। ਸੱਤਰ ਸਾਲ ਉਹ ਗੁਲਾਮ ਰਹੇ, ਉਹਨਾਂ ਦੇ ਘਰ ਸਾੜ ਦਿੱਤੇ ਗਏ, ਜਵਾਨ ਮਾਰ ਦਿੱਤੇ ਗਏ, ਬੱਚੇ ਮਾਰ ਦਿੱਤੇ ਗਏ, ਬਹੁਤ ਸਾਰੀਆਂ ਕੁਰਬਾਨੀਆਂ ਨੇ। ਅੱਗੇ ਚੱਲ ਕੇ ਅਸੀਂ ਦੇਖਦੇ ਹਾਂ ਫਿਰ ਜਦੋਂ ਪ੍ਰਭੂ ਯਿਸੂ ਮਸੀਹ ਜਨਮ ਲੈਂਦੇ ਆ ਇਸ ਧਰਤੀ ਉੱਤੇ ਸੰਸਾਰ ਦੇ ਪਾਪਾਂ ਦੇ ਲਈ, ਸ਼ਬਦ ਤੋਂ ਪੈਦਾ ਹੁੰਦੇ ਨੇ, ਪਵਿੱਤਰ ਆਤਮਾ ਤੋਂ ਪੈਦਾ ਹੋ ਕੇ ਇਸ ਧਰਤੀ ਤੇ ਪ੍ਰਭੂ ਯਿਸੂ ਮਸੀਹ ਜਨਮ ਲੈਂਦੇ ਨੇ। ਤੇ ਕੀ ਵੇਖਣ ਨੂੰ ਮਿਲਦਾ ਹੈ ਕਿ ਉਸ ਟਾਈਮ ਦੇ ਉੱਤੇ ਜਿਹੜਾ ਰਾਜਾ ਹੈਰੋਦੇਸ ਸੀਗਾ ਉਸਨੇ ਇੱਕ ਹੁਕਮ ਜਾਰੀ ਕੀਤਾ, ਯਰੂਸ਼ਲਮ ਦੇ ਵਿੱਚ ਜਿੰਨਾ ਵੀ ਸਾਲ ਦਾ, ਦੋ ਸਾਲ ਦਾ ਬੱਚਾ ਪੈਦਾ ਹੋਇਆ ਹੈ ਉਸ ਨੂੰ, ਬੱਚੇ ਨੂੰ, ਮੁੰਡੇ ਨੂੰ ਜਾਨੋਂ ਮਾਰ ਦਿੱਤਾ ਜਾਵੇ, ਖਤਮ ਕਰ ਦਿੱਤਾ ਜਾਵੇ। ਤੇ ਐਵੇਂ ਹੀ ਕੀਤਾ ਗਿਆ। ਬੱਚੇ ਜੋ ਸੀਗੇ ਉਹਨਾਂ ਨੂੰ ਮਾਰ, ਕਿਸ ਲਈ? ਕਿਉਂਕਿ ਜੋਤਿਸ਼ਾਂ ਨੇ ਜਾ ਕੇ ਪੁੱਛਿਆ ਯਹੂਦੀਆਂ ਦਾ ਰਾਜਾ ਕਿੱਥੇ ਹੈ, ਯਹੂਦੀਆਂ ਦਾ ਰਾਜਾ ਕਿੱਥੇ ਪੈਦਾ ਹੋਇਆ? ਤੋ ਰਾਜਾ ਡਰ ਗਿਆ, ਇਹ ਜੋਤਿਸ਼ ਨੇ ਸੱਚਮੁੱਚ ਰਾਜਾ ਪੈਦਾ ਹੋਇਆ ਹੈ, ਕਿਤੇ ਮੇਰਾ ਸ਼ਾਸਨ, ਕਿਤੇ ਮੇਰਾ ਰਾਜ ਨਾ ਖੋਇਆ ਜਾਵੇ। ਇਸ ਲਈ ਉਸਨੇ ਸਾਰੇ ਹੀ ਬੱਚੇ ਜੋ ਸੀਗੇ ਉਸ ਟਾਈਮ ਦੇ ਉੱਤੇ ਮਾਰ ਦਿੱਤੇ ਗਏ। ਉੱਥੇ ਯਰਮੀਆ ਨਬੀ ਦੀ ਭਵਿੱਖਬਾਣੀ ਜਿਹੜੀ ਹੈ ਪੂਰੀ ਹੁੰਦੀ ਹੈ। ਰਾਹੇਲ ਆਪਣੇ ਬੱਚਿਆਂ ਨੂੰ ਰੋਂਦੀ ਹੈ ਤੇ ਸ਼ਾਂਤੀ ਨਹੀਂ ਚਾਹੁੰਦੀ, ਉਹ ਚੁੱਪ ਨਹੀਂ ਕਰਦੀ, ਉਹ ਚੀਕਦੀ ਤੇ ਚਿੱਲਾਉਂਦੀ ਹੈ। ਇਸ ਪ੍ਰਕਾਰ ਛੋਟੇ ਛੋਟੇ ਬੱਚੇ ਸਾਲ ਦੇ, ਦੋ ਸਾਲ ਦੇ ਹੈਰੋਦੇਸ ਨੇ ਸਾਰੇ ਮਰਵਾ ਦਿੱਤੇ। ਲੇਕਿਨ ਪ੍ਰਭੂ ਯਿਸੂ ਮਸੀਹ ਨੂੰ ਪਰਮੇਸ਼ਵਰ ਨੇ ਸੰਭਾਲ ਕੇ ਰੱਖਿਆ ਔਰ ਉਹਦੀ ਸਹਾਇਤਾ ਫਰਿਸ਼ਤੇ ਨੇ ਕੀਤੀ, ਪਰਮੇਸ਼ਵਰ ਨੇ ਕੀਤੀ। ਅੱਗੇ ਚੱਲ ਕੇ ਅਸੀਂ ਵੇਖਦੇ ਹਾਂ, ਬਾਈਬਲ ਨੂੰ ਧਿਆਨ ਦੇ ਨਾਲ ਪੜ੍ਹਦੇ ਜਦੋਂ ਅਸੀਂ, ਪ੍ਰਭੂ ਯਿਸੂ ਮਸੀਹ ਜੋ ਨੇ, ਉਹਨਾਂ ਦੀ ਕੁਰਬਾਨੀ ਜਿਹੜੀ ਆ ਉਹ ਬਹੁਤ ਵੱਡੀ ਹੈ। ਉਹ ਸਾਡੇ ਪਾਪਾਂ ਦੇ ਲਈ ਕਾਇਲ ਕੀਤੇ ਗਏ, ਉਹ ਸਾਡੇ ਪਾਪਾਂ ਦੇ ਲਈ ਸਲੀਬ ਤੇ ਮਾਰੇ ਗਏ। ਜਿੰਨੀਆਂ ਵੀ ਕੁਰਬਾਨੀਆਂ ਮੈਂ ਤੁਹਾਨੂੰ ਦੱਸੀਆਂ ਨੇ, ਨਬੀ ਜਿਹੜੇ ਮਾਰੇ ਗਏ ਆ, ਰਸੂਲ ਜਿਹੜੇ ਮਾਰੇ ਗਏ ਆ, ਛੋਟੇ ਬੱਚੇ ਜਿਹੜੇ ਮਾਰੇ ਗਏ ਆ, ਮਸੀਹ ਵਿੱਚ ਜ਼ਿੰਦਗੀ ਬਿਤਾਉਣ ਵਾਲੇ ਜਿਹੜੇ ਲੋਕ ਆ, ਉਹ ਸ਼ਹੀਦ ਕੀਤੇ ਗਏ, ਮਾਰੇ ਗਏ। ਲੇਕਿਨ ਇਹ ਜੇਕਰ ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਦੇ ਲਈ ਸਲੀਬ ਤੇ ਨਾ ਮਰਦੇ ਤੇ ਇਹ ਵੀ ਕੁਰਬਾਨੀਆਂ ਜਿਹੜੀਆਂ ਸੀਗੀਆਂ ਸੰਪੂਰਨ ਨਹੀਂ ਸੀ ਹੋਣੀਆਂ। ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਦੇ ਲਈ ਸਲੀਬ ਦੇ ਉੱਤੇ ਮਾਰੇ ਗਏ, ਆਪਣਾ ਲਹੂ ਬਹਾਇਆ ਸਾਡੇ ਪਾਪਾਂ ਦੇ ਲਈ। ਪ੍ਰਭੂ ਯਿਸੂ ਮਸੀਹ ਕਿਸੇ ਜਾਤ ਪਾਤ, ਧਰਮ, ਮਜ਼ਹਬ ਲਈ ਸ਼ਹੀਦ ਨਹੀਂ ਹੋਏ, ਕਿਸੇ ਮਜ਼ਹਬ ਲਈ ਸ਼ਹੀਦ ਨਹੀਂ ਹੋਏ। ਪ੍ਰਭੂ ਕਿਸੇ ਕੌਮ ਲਈ ਸ਼ਹੀਦ ਨਹੀਂ ਹੋਏ। ਪ੍ਰਭੂ ਯਿਸੂ ਮਸੀਹ ਕਿਸੇ ਕੌਮ ਲਈ ਸਲੀਬ ਤੇ ਨਹੀਂ ਚੜ੍ਹੇ। ਪ੍ਰਭੂ ਯਿਸੂ ਮਸੀਹ ਪੂਰੇ ਸੰਸਾਰ ਦੇ ਪਾਪਾਂ ਦੇ ਲਈ ਸਲੀਬ ਤੇ ਚੜ੍ਹੇ, ਸਲੀਬ ਤੇ ਮਾਰੇ ਗਏ ਰੋਮ ਸਰਕਾਰ ਦੇ ਹੱਥੋਂ, ਪਾਪੀਆਂ ਦੇ ਹੱਥੋਂ ਲਿਖਿਆ ਫੜਵਾਏ ਗਏ। ਉਸ ਟਾਈਮ ਦੇ ਉੱਤੇ ਵੀ ਪ੍ਰਭੂ ਯਿਸੂ ਮਸੀਹ ਨੇ ਚਿੰਨ੍ਹ ਔਰ ਚਮਤਕਾਰ ਕੀਤੇ, ਜਿਨ੍ਹਾਂ ਤੋਂ ਫਰੀਸੀ, ਸ਼ਾਸਤਰੀ, ਯਹੂਦੀ ਲੋਕ ਔਰ ਵੀ ਕਈ ਲੋਕ ਜੋ ਸੀਗੇ ਜਲ ਗਏ ਪ੍ਰਭੂ ਯਿਸੂ ਮਸੀਹ ਤੋਂ, ਕਿ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਦਾ ਬਿਜ਼ਨਸ ਜਿਹੜਾ ਸੀ ਉਹ ਬੰਦ ਹੋ ਚੁੱਕੇ ਸੀਗੇ। ਪ੍ਰਭੂ ਯਿਸੂ ਮਸੀਹ ਸੱਚਾਈ ਦੇ ਨਾਲ ਚੱਲੇ, ਚਿੰਨ੍ਹ ਔਰ ਚਮਤਕਾਰ ਕੀਤੇ ਔਰ ਉਹਨਾਂ ਦੇ ਕੋਲੋਂ ਉਹ ਚਮਤਕਾਰ ਨਹੀਂ ਸੀ ਹੁੰਦੇ ਔਰ ਨਾ ਕੋਈ ਕਰ ਪਾ ਰਿਹਾ ਸੀਗਾ। ਇਸ ਲਈ ਉਹਨਾਂ ਸੋਚਿਆ ਕਿ ਕਿਵੇਂ ਨਾ ਕਿਵੇਂ ਪ੍ਰਭੂ ਯਿਸੂ ਮਸੀਹ ਦਾ ਨਾਸ਼ ਕੀਤਾ ਜਾਵੇ। ਅੱਜ ਵੀ ਲੋਕ ਸੋਚਦੇ ਕਿਵੇਂ ਨਾ ਕਿਵੇਂ ਮਸੀਹਤ ਦਾ ਨਾਸ਼ ਕੀਤਾ ਜਾਵੇ, ਲੇਕਿਨ ਮਸੀਹਤ ਦਾ ਨਾਸ਼ ਕਰਨ ਵਾਲੇ ਖੁਦ ਨਾਸ਼ ਹੋ ਗਏ। ਲੇਕਿਨ ਅੱਜ ਵੀ ਪ੍ਰਭੂ ਦਾ ਕੰਮ, ਪਰਮੇਸ਼ਰ ਦਾ ਕੰਮ ਜਿਹੜਾ ਵਾ ਉਹ ਵਧਦਾ ਚਲਾ ਜਾ ਰਿਹਾ। ਉਹ ਪਰਮੇਸ਼ਰ ਆਪਣੇ ਕੰਮਾਂ ਨੂੰ ਕਰਦੇ ਨੇ। ਪ੍ਰਭੂ ਯਿਸੂ ਮਸੀਹ ਜੇਕਰ ਸਾਡੇ ਪਾਪਾਂ ਲਈ ਕਰੂਸ ਤੇ ਨਾ ਮਰਦੇ ਤੋ ਸਾਡਾ ਵਿਸ਼ਵਾਸ, ਸਾਡੀ ਨਿਹਚਾ ਸਭ ਕੁਝ ਥੋਥਾ ਸੀਗਾ। ਮੈਂ ਫਿਰ ਇੱਕ ਵਾਰ ਦੱਸਣਾ ਚਾਹੁੰਦਾ ਕਿ ਪ੍ਰਭੂ ਯਿਸੂ ਮਸੀਹ ਕਿਸੇ ਜਾਤ ਪਾਤ, ਧਰਮ, ਮਜ਼ਹਬ ਲਈ ਨਹੀਂ ਮਾਰੇ ਗਏ। ਪ੍ਰਭੂ ਯਿਸੂ ਮਸੀਹ ਸੰਸਾਰ ਦੇ ਲਈ, ਪੂਰੇ ਸੰਸਾਰ ਦੇ ਲਈ, ਪੂਰੇ ਸੰਸਾਰ ਦੇ ਪਾਪਾਂ ਦੇ ਲਈ ਮਾਰੇ ਗਏ ਔਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ। ਇੱਥੇ ਹੀ ਬਸ ਨਹੀਂ, ਜੋ ਪ੍ਰਭੂ ਯਿਸੂ ਦੇ ਚੇਲੇ ਸੀਗੇ ਬਾਰਾਂ, ਬਾਈਬਲ ਦੇ ਵਿੱਚ ਅਸੀਂ ਦੇਖਦੇ ਹਾਂ, ਹਿਸਟਰੀਕਲ ਬੁੱਕਸ ਨੂੰ ਵੀ ਅਸੀਂ ਪੜ੍ਹਦੇ ਹਾਂ, ਭਾਰਤ ਵਿੱਚ ਜੋ ਪ੍ਰਚਾਰ ਹੈ ਪ੍ਰਭੂ ਦਾ ਚੇਲਾ ਥੋਮਸ ਉਸ ਦੇ ਦੁਆਰਾ ਆਇਆ, ਉਸ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ, ਤਲਵਾਰ ਦੇ ਨਾਲ ਵੱਢ ਦਿੱਤਾ ਗਿਆ। ਪਤਰਸ ਨੂੰ ਸਲੀਬ ਤੇ ਚੜ੍ਹਾ ਕੇ ਪੁੱਠਾ ਟੰਗ ਕੇ ਮਾਰ ਦਿੱਤਾ ਗਿਆ। ਲੇਕਿਨ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦਾ ਇਨਕਾਰ ਨਹੀਂ ਕੀਤਾ, ਉਹਨਾਂ ਨੇ ਆਪਣੀ ਨਿਹਚਾ ਨੂੰ, ਵਿਸ਼ਵਾਸ ਨੂੰ ਨਹੀਂ ਛੱਡਿਆ। ਉਹ ਸ਼ਹੀਦ ਹੋ ਗਏ, ਉਹ ਮਰ ਗਏ, ਲੇਕਿਨ ਉਹਨਾਂ ਨੇ ਪ੍ਰਭੂ ਯਿਸੂ ਦਾ ਪ੍ਰਚਾਰ ਕੀਤਾ, ਸੱਚਾਈ ਦਾ ਪ੍ਰਚਾਰ ਕੀਤਾ। ਜੋ ਸੱਚਾਈ ਬੋਲਾਂਗੇ ਸਾਡੇ ਬਹੁਤ ਸਾਰੇ ਵਿਰੋਧੀ ਬਣਨਗੇ। ਮੈਂ ਸੱਚਾਈ ਤੇ ਚੱਲਣ ਲਈ ਕਿਸੇ ਨੂੰ ਬੋਲਾਂਗੇ ਤੇ ਬਹੁਤ ਸਾਰੇ ਲੋਕ ਸਾਡੇ ਵਿਰੋਧੀ ਬਣਨਗੇ। ਲੇਕਿਨ ਇੱਥੇ ਬਸ ਨਹੀਂ, ਲੇਕਿਨ ਜਿੱਤ ਜਿਹੜੀ ਆ ਉਹ ਸੱਚਾਈ ਦੀ ਹੋਏਗੀ। ਪ੍ਰਭੂ ਯਿਸੂ ਦੇ ਚੇਲੇ ਜਿਹੜੇ ਸਾਰੇ ਮਾਰੇ ਗਏ, ਉਹ ਕਿਉਂ ਸ਼ਹੀਦ ਹੋਏ? ਇੱਕ ਆਸ਼ਾ ਹੈ ਕਿ ਪ੍ਰਭੂ ਯਿਸੂ ਮਸੀਹ ਜਦ ਵਾਪਸ ਆਣਗੇ ਅਸੀਂ ਫਿਰ ਮੁਰਦਿਆਂ ਵਿੱਚੋਂ ਜੀ ਉੱਠਾਂਗੇ। ਬਾਰਾਂ ਦੇ ਬਾਰਾਂ ਚੇਲੇ ਸ਼ਹੀਦ ਹੋਏ, ਜੋ ਬਾਰਾਂ ਚੇਲਿਆਂ ਨੇ ਰਸੂਲ ਬਣਾਏ ਸੀਗੇ, ਜੋ ਬਾਰਾਂ ਚੇਲਿਆਂ ਨੇ ਚੇਲੇ ਬਣਾਏ। ਸੰਤ ਪੌਲਸ ਦੇ ਬਾਰੇ ਪੜ੍ਹਦੇ ਬਾਈਬਲ ਦੇ ਵਿੱਚੋਂ, ਉਹ ਤਿਮੋਥਿਉਸ ਦੀ ਪੱਤਰੀ ਵਿੱਚ ਲਿਖਦੇ ਆ ਕਿ ਮੇਰਾ ਕੂਚ ਦਾ ਨਗਾਰਾ ਵੱਜਣ ਵਾਲਾ ਹੈ। ਉੱਥੇ ਦੇਖਦੇ ਸੀ ਕਿ ਪ੍ਰਭੂ ਯਿਸੂ ਮਸੀਹ ਦਾ ਦਾਸ ਪੌਲਸ ਰਸੂਲ ਉਸ ਦਾ ਗਲਾ ਕੱਟ ਕੇ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਹੋਰ ਵੀ ਕਈ ਵਿਸ਼ਵਾਸੀਆਂ ਨੂੰ ਮਾਰ ਦਿੱਤਾ ਜਾਂਦਾ ਹੈ। ਬਾਈਬਲ ਦੇ ਵਿੱਚ ਲਿਖਿਆ ਹੈ ਕਿ ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਲਈ ਕਰੂਸ ਤੇ ਮਾਰੇ ਗਏ। ਇਹ ਜਿੰਨੀਆਂ ਵੀ ਸ਼ਹੀਦੀਆਂ ਆ, ਇਹ ਤੇ ਮੈਂ ਬਹੁਤ ਥੋੜ੍ਹੀਆਂ ਦੱਸੀਆਂ, ਜੇ ਮੈਂ ਦੱਸਣ ਤੇ ਆਵਾਂ ਤੇ ਬਹੁਤ ਜ਼ਿਆਦੀਆਂ ਸ਼ਹੀਦੀਆਂ ਨੇ, ਬਹੁਤ ਜ਼ਿਆਦੀਆਂ ਕੁਰਬਾਨੀਆਂ ਨੇ, ਲੇਕਿਨ ਸਭ ਤੋਂ ਜਿਹੜੀ ਮੇਨ ਕੁਰਬਾਨੀ ਆ, ਜਿਸ ਨੇ ਸਾਡੇ ਪਾਪਾਂ ਨੂੰ, ਗੁਨਾਹਾਂ ਨੂੰ ਮਾਫ ਕੀਤਾ ਔਰ ਜੋ ਸਾਰੀਆਂ ਕੁਰਬਾਨੀਆਂ ਨੂੰ ਸੰਪੂਰਨ ਕਰਦੀ ਹੈ, ਉਹ ਪ੍ਰਭੂ ਯਿਸੂ ਮਸੀਹ ਦਾ ਸਲੀਬ ਉੱਤੇ ਮਾਰੇ ਜਾਣਾ, ਤੀਜੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਣਾ ਹੈ। ਔਰ ਅੱਗੇ ਜਾ ਕੇ ਅਸੀਂ ਵੇਖਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਜੀ ਉੱਠਣ ਤੋਂ ਬਾਅਦ ਜਦ ਔਰਤਾਂ ਰੋ ਰਹੀਆਂ ਸੀ ਤੇ ਪ੍ਰਭੂ ਨੇ ਇੱਕ ਭਵਿੱਖਬਾਣੀ ਕੀਤੀ, ਮੈਨੂੰ ਨਹੀਂ ਆਪਣੇ ਬੱਚਿਆਂ ਨੂੰ ਰੋਵੋ। ਇਹ ਚਾਲੀ ਸਾਲ ਬਾਅਦ ਫਿਰ ਰੋਮ ਸਰਕਾਰ ਨੇ ਯਹੂਦੀਆਂ ਤੇ ਯਰੂਸ਼ਲਮ ਤੇ ਅਟੈਕ ਕੀਤਾ ਔਰ ਉਸ ਟਾਈਮ ਦੇ ਉੱਤੇ ਵੀ ਬਹੁਤ ਸਾਰੇ ਯਹੂਦੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਬਹੁਤ ਸਾਰੇ ਲੋਕ ਜਿਹੜੇ ਆ ਉਹ ਆਏ ਨੇ ਮਸੀਹਤ ਨੂੰ ਖਤਮ ਕਰਨ ਲਈ, ਹਿਟਲਰ ਵਰਗੇ, ਹੈਰੋਦੇਸ਼ ਵਰਗੇ, ਫਿਰੌਨ ਵਰਗੇ, ਲੇਕਿਨ ਮਸੀਹਤ ਨੂੰ ਕੋਈ ਵੀ ਖਤਮ ਨਹੀਂ ਕਰ ਪਾਇਆ। ਮਸੀਹਤ ਵਧੀ ਤੇ ਵਧਦੀ ਚਲੀ ਜਾਏਗੀ, ਕਿਉਂਕਿ ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਲਈ ਮਾਰੇ ਗਏ। ਉਹ ਬਹੁਤ ਵੱਡੇ ਨੇ, ਉਹ ਬਹੁਤ ਸਾਮਰਥੀ ਨੇ, ਉਹ ਰਾਜਿਆਂ ਦੇ ਰਾਜੇ ਨੇ, ਉਹ ਪ੍ਰਭੂਆਂ ਦੇ ਪ੍ਰਭੂ ਨੇ। ਉਹ ਸਾਨੂੰ ਬਲ ਦਿੰਦੇ ਆ, ਉਹ ਸਾਨੂੰ ਤਾਕਤ ਦਿੰਦੇ ਆ, ਉਹ ਸਾਨੂੰ ਹਿੰਮਤ ਦਿੰਦੇ ਆ। ਤੇ ਯਿਸੂ ਮਸੀਹ ਨਾਲ ਪਿਆਰ ਕਰਨ ਵਾਲਾ ਵਿਅਕਤੀ ਹੈ, ਯਿਸੂ ਮਸੀਹ ਲਈ ਜਾਨ ਵੀ ਦੇ ਦਿੰਦਾ ਹੈ। ਗੋਡ ਬਲੈਸ you. ਖੁਦਾਵੰਦ ਯਿਸੂ ਮਸੀਹ ਦਾ ਅਨੁਗ੍ਰਹਿ ਤੁਹਾਡੇ ਉੱਤੇ ਬਣਿਆ ਰਵੇ। ਇਹ ਸਨ ਮਸੀਹ ਵਿੱਚ ਕੁਰਬਾਨੀਆਂ। ਆਰਿਆਂ ਨਾਲ ਚਿਰਾਏ ਗਏ, ਮਾਰੇ ਗਏ, ਵੱਢੇ ਗਏ, ਪਥਰਾਓ ਕੀਤੇ ਗਏ, ਭੁੱਖੇ ਤਿਹਾਏ ਰੱਖੇ ਗਏ, ਜੰਗਲਾਂ ਵਿੱਚ ਛੱਡ ਦਿੱਤੇ ਗਏ। ਹੁਣ ਵੀ ਗੱਡੀਆਂ ਵਿੱਚ ਕਈ ਵਾਰੀ ਸਾੜ ਦਿੰਦੇ ਆ, ਰਸਤੇ ਵਿੱਚ ਸੇਵਕਾਂ ਨੂੰ ਆਉਂਦਿਆਂ ਨੂੰ ਮਾਰ ਦਿੰਦੇ ਆ। ਮਸੀਹ ਵਿੱਚ ਅਜੇ ਵੀ ਬਹੁਤ ਸਾਰੀਆਂ ਕੁਰਬਾਨੀਆਂ ਹੋਣੀਆਂ ਨੇ ਤੇ ਕੁਰਬਾਨੀਆਂ ਹੁੰਦੀਆਂ ਰਹਿਣਗੀਆਂ ਤੇ ਮਸੀਹਤ ਵੱਧਦੀ ਜਾਏਗੀ। ਮੈਂ ਧੰਨਵਾਦ ਕਰਦਾ ਪਰਮੇਸ਼ਵਰ ਦਾ ਕਿ ਪਰਮੇਸ਼ਵਰ ਨੇ ਇਹ ਗੱਲਾਂ ਬੋਲਣ ਦੇ ਲਈ ਮੈਨੂੰ ਮੇਰੀ ਸਹਾਇਤਾ ਕੀਤੀ ਆ। ਖੁਦਾਵੰਦ ਯੀਸ਼ੂ ਦਾ ਅਨੁਗ੍ਰਹਿ ਤੁਹਾਡੇ ਤੇ ਹਮੇਸ਼ਾ ਬਣਿਆ ਰਹੇ। God bless you.